ਮੇਰਾ ਨਾਮ ਦਰਬਾਰਾ ਸਿੰਘ ਹੈ ਜੀ। ਪਤਾ ਇਹ ਸਵੇਰੇ ਸਭ ਤਿੰਨ ਵੱਜ ਕੇ ਵੀਹ ਪੱਚੀ ਮਿੰਟ ਦਾ ਟਾਈਮ ਸੀਗਾ।
ਹਾਂਜੀ।
ਮੈਂ ਰੂਟੀਨ ਤਰ੍ਹਾਂ ਘਰ ਚੋਂ ਉੱਠਿਆ ਸਵੇਰੇ ਤੇ ਮੈਂ ਇਸ਼ਨਾਨ ਪਾਣੀ ਕਰਕੇ ਗੁਰਦੁਆਰਾ ਸਾਹਿਬ ਜਾਣਾ ਸੀਗਾ ਤੇ ਤੇ ਕੋਈ ਨਾ ਕੋਈ ਤਿੰਨ ਪੱਚੀ ਤੋਂ ਲੈ ਕੇ ਤਿੰਨ ਦੇ ਤਿੰਨ ਤੀਹ ਦੇ ਵਿੱਚ ਵਿੱਚ ਫਾਇਰ ਹੋਣ ਦੀ ਆਵਾਜ਼ ਸਾਨੂੰ ਸੁਣੀ ਹੈ।
ਹਾਂਜੀ।
ਮੇਰਾ ਇੱਥੋਂ ਘਰ ਦੋ ਸੌ ਮੀਟਰ ਦੂਰ ਆ।
ਅੱਛਾ ਜੀ।
ਇੱਕਦਮ ਜਦੋਂ ਅਸੀਂ ਇੱਧਰ ਨੂੰ ਆਏ ਆ ਤੇ ਉਦੋਂ ਫਾਇਰ ਕਰਨ ਵਾਲਾ ਤੇ ਇੱਥੋਂ ਫਰਾਰ ਹੋ ਗਿਆ ਸੀਗਾ।
ਹਾਂਜੀ।
ਆਂਢ ਗੁਆਂਢ ਇਕੱਠਾ ਹੋਇਆ ਸੀਗਾ ਤੇ ਜਿਹੜਾ ਅੰਦਰੋਂ ਗੇਟ ਸੀ ਘਰ ਦਾ, ਉਹ ਬੰਦ ਸੀਗਾ, ਲਾਕ ਲੱਗਾ ਹੋਇਆ ਸੀਗਾ।
ਹਾਂਜੀ।
ਫਿਰ ਅਸੀਂ ਆਵਾਜ਼ਾਂ ਮਾਰੀਆਂ ਇਹਨਾਂ ਨੂੰ, ਆਪਣੀ ਭਰਜਾਈ ਨੂੰ ਆਵਾਜ਼ਾਂ ਮਾਰੀਆਂ, ਭਤੀਜੀ ਨੂੰ ਆਵਾਜ਼ਾਂ ਮਾਰੀਆਂ ਨਾਲ ਲੈ ਕੇ ਵੀ ਕੋਈ ਅੰਦਰ ਹੋਏਗਾ, ਆਵਾਜ਼ ਦੇਗਾ।
ਹਾਂਜੀ।
ਇਹਨਾਂ ਨਹੀਂ ਪਤਾ ਸਾਨੂੰ ਵੀ ਉਹਨਾਂ ਦੀ ਉਹਨਾਂ ਦੀ ਡੈਥ ਹੋ ਗਈ ਆ।
ਅੱਛਾ।
ਹਾਂਜੀ। ਤੇ ਫਿਰ ਜਦੋਂ ਅਸੀਂ ਬ- ਬ- ਪੁਲਿਸ ਨੂੰ ਪੁੱਛ ਕੇ ਵਾਹਵਾ ਚਿਰ ਬਾਅਦ ਅਸੀਂ ਕਿਹਾ ਵੀ ਅਸੀਂ ਦਰਵਾਜ਼ਾ ਤੋੜ ਲਈਏ। ਉਹਨਾਂ ਕਿਹਾ ਵੀ ਦਰਵਾਜ਼ਾ ਤੋੜ ਕੇ ਅੰਦਰ ਹੋ ਜਾਓ। ਫਿਰ ਅਸੀਂ ਜਿੰਦਰਾ ਤੋੜਿਆ ਗੇਟ ਦਾ, ਅੰਦਰ ਹੋਏ ਆ। ਅੰਦਰ ਜਾ ਕੇ ਵੇਖਿਆ ਇਹਨਾਂ ਦੋਵੇਂ ਡੈੱਡ ਬਾਡੀ ਦੇ ਖੂਨ ਨਾਲ ਲੱਥ ਫੱਥ ਪਈਆਂ ਹੋਈਆਂ ਸੀ।
ਅ, ਕਿਹਨੇ ਕੀਤੀ ਫਾਇਰਿੰਗ?
ਹਾਂਜੀ।
ਫਾਇਰਿੰਗ ਕਿਹਨੇ ਕੀਤੀ ਆ ਕੇ?
ਫਾਇਰਿੰਗ ਇਹਨਾਂ ਦਾ ਇਹਨਾਂ ਦੀ ਜਿਹੜੀ ਜਿਹੜੀ ਬੇਟੀ ਸਾਡੀ ਡੈਥ ਹੋਈ ਹੈ ਨਾ, ਇਹਦਾ ਜਿਹੜਾ ਹਸਬੈਂਡ ਸੀ, ਇਹਨਾਂ ਇਹਨਾਂ ਪਹਿਲਾਂ ਆਰਮੀ 'ਚ ਸਰਵਿਸ ਕਰਦਾ ਸੀ।
ਹਾਂਜੀ। ਅੱਛਾ ਜੀ।
ਉਹਨਾਂ ਉੱਤੇ ਮਤਲਬ ਕੋਰਟ ਕੇਸ ਚੱਲਦਾ ਸੀਗਾ।
ਠੀਕ ਹੈ ਜੀ।
ਹਾਂਜੀ। ਇਹ ਕਹਿੰਦਾ ਮੈਂ ਨਾ ਤੈਨੂੰ ਵਸਾਉਣਾ, ਨਾ ਤੈਨੂੰ ਖਰਚਾ ਦੇਣਾ ਕੋਈ ਦਾ।
ਅੱਛਾ ਜੀ।
ਹਾਂ, ਵੈਸੇ ਵੀ ਧਮਕੀ ਅੰਦਰ ਆ, ਮੈਂ ਤੁਹਾਨੂੰ ਮਾਰ ਦੇਣਾ ਮੈਂ। ਹਾਂਜੀ।
ਤੇ ਕ-
ਚਲੋ ਸੁ- ਜਿੱਦਾਂ ਲੱਗਦਾ ਏਟੀ ਸੀਸੀਟੀਵੀ ਕੈਮਰੇ ਤੇ ਇਕੱਲਾ ਹੀ ਲੱਗਦਾ।
ਠੀਕ।
ਹਾਂਜੀ।
ਤੇ ਉਹਨਾਂ ਦੀ ਡੈਥ ਹੋ ਗਈ ਹੁਣ ਦੋਨਾਂ ਦੀ?
ਉਹਨਾਂ ਡੈਥ ਉਹ ਤਾਂ ਡੈਥ ਹੋਈ ਹਾਂਜੀ।
ਤੇ ਕਿਹੜੀ ਚੀਜ਼ ਨਾਲ ਜਿਹੜਾ ਇਹਨੇ ਹਮਲਾ ਕੀਤਾ?
ਹੁਣ ਪੁਲਿਸ ਸੂਤਰਾਂ ਦੇ ਮੁਤਾਬਿਕ ਏਕੇ ਫੋਰਟੀ ਸੈਵਨ ਨਾਲ ਵਰਤੀ ਹੈ ਨਾ।
ਅੱਛਾ ਜੀ।
ਹਾਂਜੀ।
ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗੇ ਪ੍ਰਸ਼ਾਸਨ ਤੋਂ ਆਪਣੇ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਸਜ਼ਾ ਤੁਹਾਨੂੰ ਕਹਿੰਦੇ ਆਲਰੇਡੀ ਪਹਿਲਾਂ ਮਿਲ ਚੁੱਕੀ ਆ, ਆਪਣੇ ਆਪ ਨੂੰ ਦੇ ਦਈਏ ਨਾ। ਠੀਕ ਹੈ ਨਾ।
ਕਹਿੰਦੇ ਉਹਨੇ ਆਪਣੇ ਆਪ ਨੂੰ ਵੀ ਗੋਲੀ ਮਾਰ ਲਈ ਹੈ।
ਹਾਂਜੀ, ਆਪਣੇ ਆਪ ਨੂੰ ਗੋਲੀ ਮਾਰੀ ਕਹਿੰਦੇ, ਪਰ ਹੁਣ ਪਤਾ ਲੱਗਾ ਆਪਣੇ ਆਪ ਨੂੰ ਗੋਲੀ ਮਾਰ ਲਈ।
ਤਾਂ ਕੋਈ ਪੁਲਿਸ ਅਧਿਕਾਰੀ ਆਏ ਆ ਇੱਥੇ?
ਪੁਲਿਸ ਅਧਿਕਾਰੀ ਆਏ ਮੌਜੂਦਾ, ਐਸਐਚਓ ਆਇਆ ਸੀ, ਡੀਐਸਪੀ ਸਾਹਿਬ ਆਏ ਸੀ, ਹੋਰ ਪ੍ਰਸ਼ਾਸਨ ਸਿੰਘ ਦੀ ਟੀਮਾਂ ਆਈਆਂ ਸੀ।
ਤੁਹਾਨੂੰ ਜਿਹੜੀ ਡੈੱਡ ਬੋਡੀ ਉਹ ਕਿੱਥੇ ਨੇ?
ਡੈਡ ਬੋਡੀ ਸਿਵਲ ਹਸਪਤਾਲ ਗੁਰਦਾਸਪੁਰ ਲੈ ਗਏ ਆ ਪੁਲਿਸ ਵਾਲੇ ਆਪਣੇ, ਸਾਡੇ ਨਾਲ ਸਰਪੰਚ ਸਾਹਿਬ ਗਏ, ਨਾਲ ਹੋਰ ਬੰਦੇ ਗਏ।
ਤੇ
ਤੇ ਨੌ ਰੌਂਦ ਫਾਇਰ ਹੋਇਆ, ਜਿਹਦੇ ਵਿੱਚ ਇੱਕ ਅਣ ਚੱਲਿਆ ਤੇ ਅੱਠ ਨੌ ਬਰਾਮਦ ਕਰ ਲਏ ਪੁਲਿਸ ਨੇ ਖਾਲੀ।
ਹਾਂਜੀ। ਇਹਨਾਂ ਪਰਸਨਲੀ?
ਨਹੀਂ, ਪਰਸਨਲ ਨਹੀਂ, ਕਹਿੰਦੇ ਕੱਲ੍ਹ ਤੋਂ ਜੇਲ੍ਹ ਪ- ਜੇਲ੍ਹ ਮਤਲਬ ਗੇਟ ਤੋਂ ਏਕੇ ਫੋਰਟੀ ਸੈਵਨ ਜਿਹੜੀ ਚੋਰੀ ਹੋਈ, ਪੁਲਿਸ ਸੂਤਰਾਂ ਦਾ ਪਤਾ ਲੱਗਾ ਸਾਨੂੰ।
ਅੱਛਾ ਜੀ।
ਤੇ ਕੱਲ੍ਹ ਦਾ ਲੈ ਕੇ ਘੁੰਮਣ ਡਿਆ ਤੱਕ ਉਹਨੂੰ ਕੋਈ ਕਵਰ ਨਹੀਂ ਕੀਤਾ। ਉਹਨੂੰ ਐਡਾ ਵੱਡਾ ਨੁਕਸਾਨ ਕਰ ਗਿਆ। ਉਹਦੀ ਏਕੇ ਫੋਰਟੀ ਸੈਵਨ ਜਿਹੜੀ ਉਹ ਰਿਕਵਰੀ ਨਹੀਂ ਕੀਤੀ ਗਈ ਇਹਨਾਂ ਕੋਲ। ਕਿ ਆਮ ਬੰਦਾ ਲੈ ਕੇ ਭੱਜੇ, ਉਹਨੂੰ ਰਿਕਵਰੀ ਨਹੀਂ ਹੋਇਆ ਇਹਨਾਂ ਕੋਲ।
ਦੀ ਸਿਸਟਰ ਸੀ ਤੇ ਇਹਦਾ ਦੋ ਹਜ਼ਾਰ ਸੋਲਾਂ ਦੇ ਆਸ-ਪਾਸ ਮੈਰਿਜ ਹੋਈ ਸੀ। ਇਹ ਬੰਦਾ ਸਾਈਕੋ ਟਾਈਪ ਸੀ, ਉਹਨੂੰ ਮੈਂਟਲੀ ਤੇ ਫਿਜ਼ੀਕਲੀ ਟੌਰਚਰ ਕਰਦਾ ਰਿਹਾ। ਸਾਡੀ ਪੁਲਿਸ ਕੰਪਲੇਨਾਂ ਵੀ ਹੋਇਆ, ਮਹਿਲਾ ਮੰਡਲ ਚ ਕੇਸ ਵੀ ਗਿਆ, ਬਟ ਇਹ ਬੰਦਾ ਨਹੀਂ ਸਮਝਿਆ ਤੇ ਇਹ ਧਮਕਾਉਂਦਾ ਸੀ ਉਹਨਾਂ ਨੂੰ। ਤੇ ਦੋ ਹਜ਼ਾਰ ਵੀਹ ਚ ਮੇਰੇ ਬ੍ਰਦਰ ਦੀ ਡੈਥ ਹੋਈ ਤੇ ਅਸੀਂ, ਮੇਰੀ ਮਦਰ ਇਕੱਲੇ ਹੀ, ਉਹਨਾਂ ਨੇ ਫਿਰ ਇਹਨੂੰ ਆਪਣੇ ਕੋਲ ਲੈ ਆਏ, ਕਿਉਂਕਿ ਉਹ ਆਂਦੇ ਕਿ ਮੈਂ ਮੇਰੇ ਕੋਲ ਨਹੀਂ ਰੋਜ਼ ਇਹਦੇ ਨਾਲ ਲੜਿਆ ਜਾਂਦਾ ਤੇ ਥਾਣਿਆਂ ਵਿੱਚ ਖੱਜਲ ਹੋਇਆ ਜਾਂਦਾ। ਇਹ ਦੋ ਹਜ਼ਾਰ ਵੀਹ ਦੇ ਮੇਰੀ ਸਿਸਟਰ ਘਰ ਹੀ ਤੇ ਇਹ ਉਹਨਾਂ ਨੂੰ ਮੈਂਟਲੀ ਤੇ ਮੈਂਟਲੀ ਹਰਾਸਮੈਂਟ ਫੋਨ ਕਰ ਕਰ ਕਰਦਾ ਸੀ, ਧਮਕੀਆਂ ਦਿੰਦਾ ਰਿਹਾ ਕਿ ਮੈਂ ਤੈਨੂੰ ਮਾਰ ਦੇਣਾ। ਬਟ ਉਹਨੇ ਕਿਹਾ ਕਿ ਚਲੋ ਕੋਈ ਨਹੀਂ, ਜਦੋਂ ਮੈਂ ਆਪਦੇ ਘਰੇ ਬੈਠੀ ਹਾਂ ਤਾਂ ਫਿਰ ਇਹ ਮੈਨੂੰ ਕਿੱਥੇ ਮਾਰ ਦੇਗਾ। ਪਰ ਸਾਨੂੰ ਨਹੀਂ ਪਤਾ ਕਿ ਇਹਨੇ ਸੱਚੀ ਇਹ ਕੰਮ ਕਰਨਾ। ਇਹ ਰਾਤ ਤਿੰਨ ਵਜੇ ਗਿਆ ਵਾ ਤੇ ਕੰਧ ਇਹਨੇ ਟੱਪੀ ਆ ਤੇ ਇਹਨੇ ਉੱਥੇ ਆਵਾਜ਼ ਦਿੱਤੀ ਸਿਸਟਰ ਨੂੰ। ਜਦੋਂ ਜਾਲੀ ਵਾਲਾ ਦਰਵਾਜ਼ਾ ਖੋਲਣ ਆਈ ਆ, ਇਹਨੇ ਉਹਦੇ ਦੋ ਗੋਲੀਆਂ ਮਾਰ ਦਿੱਤੀਆਂ, ਉਹ ਉੱਥੇ ਡਿੱਗ ਗਈ। ਬਟ ਇਹਨੇ ਬਾਅਦ ਵਿੱਚ ਜਾ ਕੇ ਮੇਰੇ ਮਦਰ ਸੁੱਤੇ ਦੇ ਸੀ ਮੰਜੇ ਤੇ ਤੇ ਉੱਠਣ ਹੀ ਲੱਗੇ ਤੇ ਉਹਨਾਂ ਨੂੰ ਗੋਲੀ ਮਾਰਤੀ, ਮਦਰ ਨੂੰ ਵੀ ਗੋਲੀ ਮਾਰਤੀ।
ਗੋਲੀ ਮਾਰੀ ਸੀ, ਜਿਸ ਤੋਂ ਬਾਅਦ ਇਸਨੇ ਹੁਣ ਜਿਹੜਾ ਵਾ ਅ, ਆਪਣੇ ਆਪਣੇ ਆਪ ਨੂੰ ਗੋਲੀ ਮਾਰ ਕੇ।
ਤੇ ਇਹ ਹੁਣ ਇੱਥੇ ਆ ਕੇ ਤੇ ਫਲੈਟ।
ਜਿਹਦੇ ਘਰ ਆਇਆ, ਕਿਹਦਾ ਘਰ ਹੈ ਭੈਣ ਜੀ ਇਹ?
ਹਾਂਜੀ, ਇਹ ਖੁਦ ਦਾ ਘਰ ਹੀ ਇਹਦਾ, ਖੁਦ ਦਾ ਫਲੈਟ ਹੀ। ਹਾਂਜੀ ਹਾਂਜੀ ਗੁਰਪ੍ਰੀਤ ਦੇ ਖੁਦ ਦਾ ਫਲੈਟ ਹੀ। ਇਹ ਇੱਥੇ ਆ ਕੇ ਲੁੱਕ ਗਿਆ। ਇਹਨੂੰ ਸਵੇਰੇ ਫੋਨ ਵੀ ਅ, ਪੁਲਿਸ ਵਾਲਿਆਂ ਨੇ ਕੀਤਾ। ਮੇਰੇ ਹਸਬੰਡ ਵੀ ਪੁਲਿਸ 'ਚ ਆ ਤੇ ਉਹਨਾਂ ਨੇ ਵੀ ਰਿਕੁਐਸਟ ਕੀਤੀ ਸਰ ਦੇ ਕਹਿਣ ਤੇ ਕਿ ਤੂੰ ਸਰੈਂਡਰ ਕਰ ਦੇ। ਇਹਨੇ ਕਿਹਾ ਮੀਡੀਆ ਨੂੰ ਬੁਲਾਓ, ਤੇ ਜਦੋਂ ਅਸੀਂ ਇੱਥੇ ਆਏ ਆ ਤੇ ਇਹਨੇ ਸੁਸਾਈਡ ਖੁਦ ਵੀ ਕਰ ਲਿਆ। ਹਾਂਜੀ ਹਾਂਜੀ।
ਠੀਕ ਹੈ।